ਜਿਹੜਾ ਬਟਾਲਾ ਪੁਲਿਸ ਹੈ ਉਹਨੂੰ ਅੱਜ ਇੱਕ ਵੱਡੀ ਕਮਦੀ ਮਿਲੀ ਹੈ ਜਿਹਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਜਿਹੜਾ ਗੈਂਗਸਟਰ ਬਾਦ ਹੈ ਉਹਦੇ ਖਿਲਾਫ ਕੁਝ ਨਵੀਂ ਲੱਗਦੀ ਹੈ ਜਿਹੜੇ ਜਿਹੜੇ ਵਿੱਚ ਪੰਜ ਜਿਹੜੇ ਗੈਂਗਸਟਰ ਲੀਗ 테ਰਰਿਸਟ ਜਿਹੜੇ ਉਹਨਾਂ ਦੇ ਖਿਲਾਫ ਰੈਡ ਕਾਰਡਰ ਨੋਟਿਸ ਹਾਸਲ ਕਰਨ ਵਿੱਚ ਬਦਾਰਾ ਪੁਸਤਾਨੇ ਬਣ ਗਿਆ ਕਿਹਦੇ ਹੈ ਕਿ ਦੁਨੀਆ ਦੇ ਜਿਹੜੇ ਵੀ ਕੌਨਿ ਵਿੱਚ ਬੈਠੇ ਹੋਏ ਨੇ ਕਿ ਜਿਹੜੀਆਂ ਸਾਡੀਆਂ ਇੰਟਰਨੈਸ਼ਨਲ ਪੁਲਿਸ ਏਜੰਸੀਜ਼ ਨੇ ਉਹਨਾਂ ਦਾ ਪੁੱਛਾਇਆ ਜਾਂਦਾ ਕਿ ਜਿੱਥੇ ਵੀ ਇਹ ਹੋ ਲੋਕੇਟ ਹੋਣਗੇ ਉੱਥੇ ਹੀ ਇਹਨਾਂ ਨੂੰ ਡਿਟੇਲ ਕੀਤਾ ਜਾਏਗਾ ਕਿ ਇਹ ਕਿਸ ਸਾਥੂ ਨੇ ਤੇ ਬਦਾਲਾ ਪੁਲਿਸ ਤੋਂ ਮੋਦੇ ਸੰਬੰਧੀ ਜਾਣਕਾਰੀ ਦਿੱਤੀ ਜਾਏਗੀ ਟਾਈਮਜ਼ ਨਾਉ ਪੰਜਾਬ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਮਾਣਯੋਗ ਡੀਆਈਜੀ ਪੰਜਾਬ શ્રી ਗੌਰਵ ਯਾਦਵ ਜੀ ਆਈਪੀਐਸ ਮਾਣਯੋਗ ਡੀਆਈਜੀ ਸਪੰਦਰ ਸਿੰਘ ਜੀ ਆਈਪੀਐਸ ਅਤੇ ਐਸਐਸਪੀ ਸਰਹਿੰਦ ਕਸਨ ਮੀਤ ਜੀ ਜਿਹੜੇ ਇਕਤਾਨੂ ਜਿਹੜਾ ਬਟਾਲਾ ਪੁਲਿਸ ਹੈ ਉਹਨੂੰ ਅੱਜ ਇੱਕ ਵੱਡੀ ਕ੍ਰਮਤੀ ਮਿਲੀ ਹੈ ਜਿਹਦੇ ਵਿੱਚ ਆਰਗੇਨਾਈਜ਼ਡ ਕ੍ਰਾਈਮ ਜਿਹੜਾ ਗੈਂਗਸਟਰ ਬਾਦ ਹੈ ਉਹਦੇ ਖਿਲਾਫ ਇੱਕ ਵੱਡੀ ਕ੍ਰਮਤੀ ਹੋਈ ਹੈ ਜਿਹਦੇ ਵਿੱਚ ਪੰਜ ਜਿਹੜੇ ਗੈਂਗਸਟਰ ਹਿਊਮਿਕ 테ਰਰਿਸਟ ਜਿਹੜੇ ਉਹਨਾਂ ਦੇ ਖਿਲਾਫ ਰੈਡ ਕਾਰਡਰ ਨੋਟਿਸ ਹਾਸਲ ਕਰਨ ਵਿੱਚ ਬਟਾਲਾ ਪੁਲਿਸ ਕਾਮਯਾਬ ਹੋਈ ਹੈ ਨਾ ਦੱਸਣਾ ਚਾਹੁੰਦਾ ਕਿ ਇਹ ਰੈਡ ਕਾਰਡਨ ਨੋਟਿਸ ਇੰਟਰਨੈਸ਼ਨਲ ਨੋਟਿਸ ਨੇ ਜਿਹੜੇ ਬ੍ਰੇਡਡ ਗੈਂਗਸਟਰ ਜਾਂ ਕ੍ਰਿਮੀਨਲਸ ਹੁੰਦੇ ਨੇ ਉਹਨਾਂ ਦੇ ਖਿਲਾਫ ਇਹ ਨੋਟਿਸ ਜਾਰੀ ਕਰਾਇਆ ਗਿਆ ਜਿਹਦੇ ਤਹਿਤ ਕਿ ਦੁਨੀਆਂ ਦੇ ਜਿਹੜੇ ਵੀ ਕੌਨਿ ਵਿੱਚ ਬੈਠੇ ਹੋਏ ਨੇ ਇਹ ਜਿਹੜੀਆਂ ਸਾਡੀਆਂ ਇੰਟਰਨੈਸ਼ਨਲ ਪੁਲਿਸ ਏਜੰਸੀਜ਼ ਨੇ ਉਹਨਾਂ ਤੱਕ ਪਹੁੰਚਾਇਆ ਜਾਂਦਾ ਕਿ ਜਿੱਥੇ ਵੀ ਇਹ ਹੁਣ ਲੋਕੇਟ ਹੋਣਗੇ ਉੱਥੇ ਇਹਨਾਂ ਨੂੰ ਡਿਟੇਲ ਕੀਤਾ ਜਾਏਗਾ ਤੇ ਪੰਜਾਬ ਪੁਲਿਸ ਤੇ ਬਟਾਲਾ ਪੁਲਿਸ ਨੂੰ ਉਹਦੇ ਸੰਬੰਧੀ ਜਾਣਕਾਰੀ ਦਿੱਤੀ ਜਾਏਗੀ ਇਹਦੇ ਵਿੱਚ ਅ ਰੀਸੈਂਟਲੀ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਬਟਾਲਾ ਪੁਲਿਸ ਬਟਾਲਾ ਜ਼ਿਲ੍ਹਾ ਅੰਮ੍ਰਿਤਸਰ ਜ਼ਿਲ੍ਹਾ ਗੁਰਦਾਸਪੁਰ ਬਾਰਡਰ ਬੈਲਟ ਦੇ ਜਿਹੜੇ ਜ਼ਿਲ੍ਹੇ ਨੇ ਉਹਦੇ ਵਿੱਚ ਕਾਫੀ ਗੈਰ ਕਾਨੂੰਨੀ ਕਾਰਵਾਈਆਂ ਹੋਈਆਂ ਜਿਦਾ ਕਿ ਫਰੋਤੀਆਂ ਦੇ ਇਨਸੀਡੈਂਟਸ ਹੋਏ ਫਾਇਰਿੰਗ ਇਨਸੀਡੈਂਟਸ ਹੋਏ ਗ੍ਰੇਡ ਅਟੈਕਸ ਹੋਏ ਸੋ ਉਹਦੇ ਵਿੱਚ ਬਟਾਲਾ ਪੁਲਿਸ ਮੋਸਟਲੀ ਸਾਰੇ ਕੇਸਸ ਵਿੱਚ ਹੀ ਜਿਹੜੇ ਗਰਾਊਂਡ ਦੇ ਉੱਤੇ ਜਿਹੜੇ ਉਹਦੇ ਐਗਜ਼ੀਕਿਊਟਰ ਸੀਗੇ ਜਿਨ੍ਹਾਂ ਨੇ ਕਾਰਵਾਈਆਂ ਨੂੰ ਅਮਲ ਵਿੱਚ ਲਿਆਂਦਾ ਸੀ ਉਹਨਾਂ ਨੂੰ ਫੜਨ ਵਿੱਚ ਅਸੀਂ ਕਾਮਯਾਬ ਹੋ ਗਏ ਸੀ ਬਟ ਇਹਦੇ ਮੇਨ ਜਿਹੜੇ ਕਲਪਰੇਟ ਸੀਗੇ ਜਿਹੜੇ ਬਾਰਨੀ ਕੰਟਰੀਜ਼ ਵਿੱਚ ਬੈਠੇ ਹੋਏ ਇਹ ਸਾਰੀ ਗਤੀਵਿਧੀਆਂ ਨੂੰ ਅੰਜਾਮ ਦੇ ਰਹੀ ਸੀਗੇ ਉਹਨਾਂ ਦੇ ਖਿਲਾਫ ਕਾਰਵਾਈ ਪੈਂਡਿੰਗ ਸੀਗੀ ਸੋ ਉਹਨਾਂ ਦੇ ਖਿਲਾਫ ਅੱਜ ਪਟਿਆਲਾ ਪੁਲਿਸ ਨੇ ਇਹ ਰੈਡ ਕਾਰਡਨਰ ਨੋਟਿਸ ਜਿਹੜੇ ਜਾਰੀ ਕਰਵਾ ਕੇ ਉਹਨਾਂ ਦੇ ਦੇ ਉੱਤੇ ਜਿਹੜੀ ਇੱਕ ਕਾਨੂੰਨੀ ਕਾਰਵਾਈ ਹੈ ਉਹਦੇ ਨੂੰ ਇੱਕ ਵੱਡੀ ਜਿਹੜੀ ਉਪਲਬਧੀ ਅੱਜ ਸਾਨੂੰ ਮਿਲ ਗਈ ਹੈ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜੇ 5 ਦੋਸ਼ੀ ਨੇ ਉਹਨਾਂ ਦੇ ਵਿੱਚ ਸਭ ਤੋਂ ਮੇਨ ਹਰਪੀਤ ਸਿੰਘ ਹੈਪੀ ਪਸ਼ੀਆ ਜਿਹਦੇ ਖਿਲਾਫ ਕੁੱਲ 25 ਮੁਕਦਮੇ ਦਰਜ ਨੇ ਪਵਿੱਤਰ ਸਿੰਘ ਔਰ ਕੋ ਬਿਟਰ ਚਾਰਜ ਆਰਡਰ ਇਹਦੇ ਖਿਲਾਫ 11 ਮੁਕਦਮੇ ਦਰਜ ਨੇ ਕੁਸਨਦੀਪ ਸਿੰਘ ਉਰਫ ਉਸਨਾ ਨੌ ਮੁਕਦਮੇ ਦਰਜ ਨੇ ਸ਼ਮਸ਼ੇਰ ਸਿੰਘ ਉਰਫ ਹਨੀ ਇਹਦੇ ਖਿਲਾਫ ਪੰਜ ਮੁਕਦਮੇ ਦਰਜ ਨੇ ਤੇ ਹਰੀ ਸਿੰਘ ਉਰਫ ਹੈਰੀ ਨੇਜਰ ਇਹਦੇ ਖਿਲਾਫ 10 ਮੁਕਦਮੇ ਦਰਜ ਨੇ ਸੋ ਇਹ ਪੰਜ ਜਿਹੜੇ ਕ੍ਰਿਮੀਨਲਸ ਨੇ ਇਹਨਾਂ ਦੇ ਖਿਲਾਫ ਰੈਡ ਕਾਰਡ ਨੋਟਿਸ ਜਾਰੀ ਹੋ ਚੁੱਕੇ ਨੇ ਇੰਟਰਪੋਲ ਦੁਆਰਾ ਇਹ ਜਿਹੜਾ ਪ੍ਰੋਸੈਸ ਹੈ ਇਹ ਬੜਾ ਹੀ ਇੱਕ ਪੀਡੀਐਸ ਪ੍ਰੋਸੈਸ ਹੁੰਦਾ ਹੈ ਜਿਹਦੇ ਵਿੱਚ ਡਿਸਟ੍ਰਿਕਟ ਪੁਲਿਸ ਸਟੇਟ ਹੈੱਡਕ quarters ਫਿਰ ID NIA CBI ਜਿਹੜੀਆਂ ਡਿਫਰੈਂਟ ਏਜੰਸੀਜ਼ ਲਾਅਨਫੋਰਸਮੈਂਟ ਏਜੰਸੀਜ਼ ਨੇ ਇਹ ਇੰਟਰਨੈਸ਼ਨਲ ਏਜੰਸੀਜ਼ ਜਿਹੜੀਆਂ ਇੰਟਰਪੋਲ ਆ ਉਹਦੇ ਨਾਲ ਟਾਇਪ ਕਰਕੇ ਬੜੀ ਹੀ ਇਹਨੂੰ ਜਿਹੜੀ ਇੱਕ ਸਹੀ ਟੈਕਨੀਕਲ ਤਰੀਕੇ ਦੇ ਨਾਲ ਅਸੀਂ ਜਿਹੜੇ ਰੈੱਡ ਕਾਰਡਰ ਨੋਟਿਸ ਨੇ ਉਹਨੂੰ ਹਾਸਲ ਕਰਨ ਵਿੱਚ ਕਾਮਯਾਬ ਹੋਏ ਆ ਤੇ ਨਾਲ ਦੀ ਨਾਲ ਦੱਸਣਾ ਚਾਹੁੰਦਾ ਕਿ ਇਸ ਤੋਂ ਇਲਾਵਾ ਪੰਜ ਹੋਰ ਦੋਸ਼ੀ ਨੇ ਜਿਨ੍ਹਾਂ ਦੇ ਖਿਲਾਫ ਜਿਹੜੇ ਰੈੱਡ ਕਾਰਡ ਨੂੰ ਨੋਟਿਸ ਨਹੀਂ ਉਹਨਾਂ ਨੂੰ ਅਸੀਂ ਜਾਰੀ ਕਰਾਉਣ ਦੇ ਵਿੱਚ ਸਾਡੇ ਪਾਈਪਲਾਈਨ ਦੇ ਵਿੱਚ ਹੈਗੇ ਨੇ ਤੇ ਉਹਨਾਂ ਦੇ ਖਿਲਾਫ ਵੀ ਜਲਦੀ ਜਲਦ ਤੋਂ ਜਲਦ ਹੀ ਜਿਹੜੇ ਰੈੱਡ ਕਾਰਡ ਨੋਟਿਸ ਨੇ ਉਹ ਜਾਰੀ ਕਰਵਾਏ ਜਾਣਗੇ ਧੰਨਵਾਦ ਸਰ ਉਹਨਾਂ ਦਾ ਨਾਮ ਸ਼ੇਅਰ ਕਰਨਾ ਚਾਹੋ ਕਿਹੜੇ ਨੇ ਪਾਸ ਜਿਹੜੇ ਹੈਗੇ ਨੇ ਜਿਨ੍ਹਾਂ ਦੇ ਕਰਵਾਣੇ ਨੇ ਹਜੇ ਜੀ ਜਿਨ੍ਹਾਂ ਦੇ ਕਰਵਾਣੇ ਨੇ ਉਹ ਜਦੋਂ ਹੋ ਜਾਣਗੇ ਅਸੀਂ ਉਸ ਤੋਂ ਬਾਅਦ ਤੁਹਾਨੂੰ ਡਿਟੇਲ ਦੱਸਾਂਗੇ ਕਿਉਂਕਿ ਇਹ ਜਿਨ੍ਹਾਂ ਦੇ ਹੋ ਗਏ ਨੇ ਇਹ ਪਬਲਿਕ ਹੋ ਚੁੱਕੇ ਨੇ ਜਿਨ੍ਹਾਂ ਦੇ ਕਰਵਾ ਰਹੇ ਆ ਉਹ ਪਾਈਪਲਾਈਨ 'ਚ ਹੈ ਜਲਦ ਤੋਂ ਜਲਦ ਅਸੀਂ ਉਹਨਾਂ ਦੇ ਵੀ ਕਰਵਾ ਕੇ ਤੁਹਾਨੂੰ ਸ਼ੇਅਰ ਕਰਾਂ ਪਸ਼ੀਆ ਜਿਹੜਾ ਜੀ ਉਹ ਡਿਟੇਨ ਕੀਤਾ ਹੋਇਆ ਜੋ ਇਨਫੋਰਮੇਸ਼ਨ ਮਿਲੀ ਸੀ ਐਫਬੀਆਈ ਨੇ ਜਿਹੜੀ ਇਨਫੋਰਮੇਸ਼ਨ ਸ਼ੇਅਰ ਕੀਤੀ ਸੀਗੀ ਉਹਨਾਂ ਨੇ ਡਿਟੇਨ ਕੀਤਾ ਹੋਇਆ ਲੇਕਿਨ ਉਸ ਤੋਂ ਬਾਅਦ ਕਿਉਂਕਿ ਉਹ ਵੀ ਸਾਡੇ ਪ੍ਰੋਸੈਸ ਵਿੱਚ ਹੀ ਸੀਗਾ ਉਸ ਟਾਈਮ ਤੇ ਉੱਤੇ ਆਰਸੀਐਨ ਦਾ ਪ੍ਰੋਸੈਸ ਵਿੱਚ ਹੀ ਸੀਗਾ ਸੋ ਹੁਣ ਉਹਨੂੰ ਨੈਕਸਟ ਜਿਹੜੀ ਜਦੋਂ ਡਿਟੇਨ ਹੋ ਜਾਂਦੇ ਨੇ ਕਿਹੜੀ ਕੰਟਰੀ ਵਿੱਚ ਡਿਟੇਨ ਹੁੰਦੇ ਨੇ ਉਸ ਤੋਂ ਬਾਅਦ ਉਸ ਕੰਟਰੀ ਦੇ ਨਾਲ ਜਿਹੜੀ ਸਾਡੀ ਇੰਟਰਨੈਸ਼ਨਲ ਟ੍ਰੀਟੀਆਂ ਕੀ ਨੇ ਇੰਡੀਆ ਦੀ ਉਹਨਾਂ ਉਸ ਦੇਸ਼ ਦੇ ਨਾਲ ਐਕਸਟਰੈਡੀਸ਼ਨ ਦੀਆਂ ਕੀ ਟ੍ਰੀਟੀਆਂ ਨੇ ਉਹਦੇ ਡਿਪੈਂਡ ਕਰਦਾ ਸੋ ਹੁਣ ਉਹਦੀ ਵੀ ਅਗਲੀ ਕਾਰਵਾਈ ਜ ਸਰ ਇਹ ਜੋ ਬਲੈਕ ਕਾਰਡਰ ਨੋਟਿਸ ਜਾਰੀ ਕੀਤਾ ਜਾਂ ਜਿਹੜੇ ਬਾਰੇ ਅਸੀਂ ਗੱਲ ਕਰ ਰਹੇ ਤਾਂ ਕਿੰਨੀ ਕੋ ਉਮੀਦ ਲੱਗਦੀ ਹੈ ਕਿ ਹੈਵੀ ਬੱਚਿਆਂ ਨੂੰ ਬਟਾਲਾ ਪੁਲਿਸ ਜਾਂ ਪੰਜਾਬ ਪੁਲਿਸ ਦੇ ਦੇਖੋ ਜੀ ਉਮੀਦ ਪੂਰੀ ਹੈ ਇੱਕ పార్ਟ ਆਫ ਦ ਪ੍ਰੋਸੈਸ ਹੈ ਹਰ ਚੀਜ਼ ਦਾ ਜਦੋਂ ਅਸੀਂ ਲੋਕਲ ਲੈਵਲ ਤੇ ਦੇਖਦੇ ਹਾਂ ਜਦੋਂ ਕੋਈ ਦੋਸ਼ੀ ਫੜਿਆ ਨਹੀਂ ਜਾਂਦਾ ਤੇ ਉਸ ਤੋਂ ਬਾਅਦ ਉਹਦੀ ਪੀਓ ਪ੍ਰोसीडिंग स्टार्ट ਕੀਤੀ ਜਾਂਦੀ ਹੈ ਇਹ ਇਹੋ ਜਿਹੇ ਦੋਸ਼ੀ ਨੇ ਜਿਹੜੇ ਬਾਹਰਲੇ ਦੇਸ਼ ਵਿੱਚ ਬੈਠੇ ਹੋਏ ਨੇ ਕਿ ਇਦਾਂ ਦੋਸ਼ੀਆਂ ਵਾਸਤੇ ਹੀ ਇੱਕ ਰੈਡ ਕਾਰਡਰ ਨੋਟਿਸ ਹੁੰਦਾ ਹੈ ਇੱਕ ਬਲੂ ਕਾਰਡਰ ਨੋਟਿਸ ਹੁੰਦਾ ਹੈ ਇਹ ਸੈਟ ਪ੍ਰੋਸੀਜਰਸ ਨੇ ਜਿਹੜੇ ਕਾਨੂੰਨ ਦੇ ਤਹਿਤ ਇਹਨਾਂ ਦੇ ਖਿਲਾਫ ਕੀਤੇ ਜਾ ਰਹੇ ਨੇ ਇਹ ਕਰਨ ਤੋਂ ਬਾਅਦ ਜਿਹੜੀ ਜਦੋਂ ਇਹ ਡਿਟੇਲ ਹੋ ਜਾਣਗੇ ਤਾਂ ਫਿਰ ਉਸ ਤੋਂ ਬਾਅਦ ਸੈਂਟਰਲ এজੰਸੀਜ਼ ਦੀ ਮਦਦ ਲੈ ਕੇ ਇਹਨਾਂ ਨੂੰ ਜਿਹੜਾ ਮੁਕਧਾਰਾ ਵਿੱਚ ਲਿਆਉਣ ਦੇ ਲਈ ਇੱਥੇ ਜਿਹੜਾ ਇੰਡੀਆ ਦੇ ਵਿੱਚ ਲਿਆਉਣ ਦੇ ਲਈ ਅਗਲੀ ਕਾਰਵਾਈ ਕੀਤੀ ਜਾਏ ਸਰ ਹੈਪੀ ਪਛੀ ਆ ਜਾਂ ਦੂਸਰੇ ਜਿਹੜੇ ਬਾਕੀ ਨੇ ਚਾਰਜ ਆਲੇ ਹੋ ਜਿੰਨਾ ਦਾ ਜਿੰਨਾ ਦਾ ਕਿੰਨੇ ਇੰਪੋਰਟੈਂਟ ਨੇ ਕਿ ਮਤਲਬ ਬਟਾਲਾ ਆਪਣੇ ਜਿਹੜਾ ਪੰਜਾਬ ਆਪਣੇ ਦੇਖੋ ਜੀ ਇੰਪੋਰਟੈਂਟ ਤੇ ਇਸ ਤਰੀਕੇ ਨਾਲ ਨੇ ਕਿ ਤੁਸੀਂ ਰੀਸੈਂਟ ਵਾਰਦਾਤਾਂ ਦੇ ਵਿੱਚ ਦੇਖਿਆ ਹੀ ਹੈ ਕਿ ਇਹਨਾਂ ਦੇ ਕਿਤੇ ਨਾ ਕਿਤੇ ਜਦੋਂ ਇਹ ਵਾਰਦਾਤ ਹੁੰਦੀ ਹੈ ਉਸ ਤੋਂ ਬਾਅਦ ਇਹ ਆਪਣਾ ਜਿੰਮੇਵਾਰੀਆਂ ਲੈ ਲੈਂਦੇ ਨੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਇਹ ਜਿਹੜੀਆਂ ਫਰੋਤੀਆਂ ਨੇ ਤੇ ਉਹਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਇੰਟਰਨੈਸ਼ਨਲ ਨੰਬਰਸ 'ਤੇ ਕਾਲਸ ਆਉਂਦੀਆਂ ਨੇ ਸੋ ਜਦੋਂ ਹੁਣ ਇਹਨਾਂ ਦੇ ਖਿਲਾਫ ਰੈਡ ਕਾਰਡ ਨੂੰ ਨੋਟਿਸ ਜਾਰੀ ਹੋ ਚੁੱਕੇ ਨੇ ਇਹਦੇ ਨਾਲ ਜਿਹੜੀਆਂ ਸਾਡੀਆਂ ਇੰਟਰਨੈਸ਼ਨਲ ਪੁਲਿਸ ਏਜੰਸੀਜ਼ ਨੇ ਕਿਸੇ ਵੀ ਦੇਸ਼ ਦੀਆਂ ਇਹ ਇੰਟਰਪੋਲ ਦੇ ਨਾਲ ਉਹਨਾਂ ਦਾ ਕਨੈਕਸ਼ਨ ਹਰ ਇੱਕ ਦੇਸ਼ ਦੀ ਜਿਹੜੀ ਪੁਲਿਸ ਏਜੰਸੀ ਹੈ ਉਹਦੇ ਨਾਲ ਹੁੰਦਾ ਸੋ ਇਹ ਹਰ ਇੱਕ ਦੇਸ਼ ਦੇ ਵਿੱਚ ਹੁਣ ਇੱਕ ਸਾਹ ਜਾਰੀ ਹੋ ਚੁੱਕੇ ਨੇ ਇਹਦੇ ਨਾਲ ਜਿਹੜੀਆਂ ਸਾਡੀਆਂ ਇੰਟਰਨੈਸ਼ਨਲ ਪੁਲਿਸ ਏਜੰਸੀਜ਼ ਨੇ ਕਿਸੇ ਵੀ ਦੇਸ਼ ਦੀਆਂ ਇਹ ਇੰਟਰਪੋਲ ਦੇ ਨਾਲ ਉਹਨਾਂ ਦਾ ਕਨੈਕਸ਼ਨ ਹਰ ਇੱਕ ਦੇਸ਼ ਦੀ ਜਿਹੜੀ ਪੁਲਿਸ ਏਜੰਸੀ ਹੈ ਉਹਦੇ ਨਾਲ ਹੁੰਦਾ ਸੋ ਇਹ ਹਰ ਇੱਕ ਦੇਸ਼ ਦੇ ਵਿੱਚ ਹੁਣ ਇੱਕ ਸਾਹ ਨਾਲ ਵੌਂਟਡ ਨੇ ਜੋ ਜੇਟੀਰੀਏ ਲੋਕੇਟ ਹੋਣਗੇ ਉਸੇ ਟਾਈਮ ਇਹਨਾਂ ਨੂੰ ਡੀਟੇਨ ਕਰਨਗੇ ਤੇ ਸਾਰੀ ਪੰਜਾਬ ਪੁਲਿਸ ਨੂੰ ਤੇ ਡਿਸਟ੍ਰਿਕਟ ਪੁਲਿਸ ਨੂੰ ਉਹਦੇ ਬਾਰੇ ਜਾਣਕਾਰੀ ਦਿੱਤੀ ਜਾਏਗੀ ਫਰਦਰ ਕਾਰਵਾਈ ਉਹਦੇ ਉਸ ਬਾਅਦ ਅਮਲ ਵਿੱਚ ਲਿਆਂਦੀ ਜਾਏਗੀ ਸਰ ਪਵਿੱਤਰ ਚੌੜਾ ਔਰ ਜਦੋਂ ਹੈਪੀ ਪਛੀਆਂ ਦਾ ਨਾਮ ਹੈ ਸ਼ਾਇਦ ਵੱਖ-ਵੱਖ ਪੁਲਿਸ ਸਟੇਸ਼ਨਸ ਦੇ ਵਿੱਚ ਮਾਮਲੇ ਦਰਜ ਹੋਏ ਜੀ ਜੀ ਸ਼ਾਇਦ ਪੰਜਾਬ ਦੇ ਮੇਰੇ ਕੋਲ ਕੋਈ ਇਹਦੇ ਖਿਲਾਫ ਮੈਂ ਦੱਸਣਾ ਚਾਹਾਂਗਾ ਭਾਰਤੀ ਉਰ ਹੈਪੀ ਪਛੀਆਂ ਜਿਹੜਾ ਹੈ ਇਹਦੇ ਖਿਲਾਫ ਅੰਮ੍ਰਿਤਸਰ ਬਟਾਲਾ ਗੁਰਦਾਸਪੁਰ ਤੇ ਹੋਰ ਜਿਹੜੇ ਡਿਸਟ੍ਰਿਕਟਸ ਨੇ ਉਹਨਾਂ ਦੇ ਵਿੱਚ ਵੀ ਇਹਨਾਂ ਦੇ ਖਿਲਾਫ 25 ਮੁਕਦਮੇ ਦਰਜ ਨੇ ਪਵਨ ਚੌਰਵਾ ਦੇ ਖਿਲਾਫ 11 ਮੁਕਦਮੇ ਦਰਜ ਨੇ ਸੋ ਡਿਫਰੈਂਟ ਦੇ ਡਿਸਟ੍ਰਿਕਟਸ ਵਿੱਚ ਇਹਨਾਂ ਦਾ ਕੰਪਲੀਟ ਕ੍ਰਾਈਮਨਲ ਰਿਕਾਰਡ ਹੈ ਜਿਹੜਾ ਇਹ ਭੇਜਿਆ ਜਾਂਦਾ ਹੈ ਕਿ ਹੁਸੈਨਦੀਪ ਦੇ ਖਿਲਾਫ 9 ਸ਼ਮਸ਼ੇਰ ਦੇ ਖਿਲਾਫ 5 ਅਤੇ ਫਰੀਦ ਸਿੰਘ ਦੇ ਖਿਲਾਫ 3 ਮਗਰਮੇ ਨੇ ਸੋ ਸਾਰੀਆਂ ਡਿਟੇਲਸ ਜਿਹੜੀਆਂ ਨੇ ਸ਼ੇਅਰ ਕੀਤੀਆਂ ਜਾਂਦੀਆਂ ਨੇ ਸੋ ਕਾਫੀ ਇੱਕ ਕ੍ਰਾਈਟਰੀਆਸ ਪ੍ਰੋਸੈਸ ਹੁੰਦਾ ਹੈ ਜਿਹੜੇ ਤੈ ਪੂਰੀ ਸਕਰੂਟੀਨੀ ਕਰਕੇ ਕਿ ਇਹਨਾਂ ਦਾ ਜਿਹੜਾ ਰੋਲ ਹੈ ਉਹ ਆਇਡੈਂਟੀਫਾਈ ਕਰਕੇ ਫਿਰ ਇੰਟਰਪੋਲ ਦੁਆਰਾ ਇਹਨਾਂ ਦੇ ਖਿਲਾਫ ਰੈਡ ਕਾਰਡਰ ਨੋਟਿਸ ਜਾਰੀ ਕੀਤਾ ਟਾਈਮਜ਼ ਨਾਉ ਪੰਜਾਬ